ਜਿਨ੍ਹਾਂ ਦੇ ਖੇਤ ਦਰਿਆ ਵਹਾ ਕੇ ਲੈ ਗਿਆ ਹੈ, ਉਹਨਾਂ ਨੂੰ ਆਪਣੇ ਖੇਤਾਂ ਵਿੱਚੋਂ ਰੇਤ ਕੱਢਣ ਦੀ ਦਿੱਤੀ ਜਾਵੇ ਇਜਾਜ਼ਤ। ਹੜ੍ਹ ਪੀੜਤ ਕਿਸਾਨਾਂ ਨੇ ਪੰਜਾਬ ਸਰਕਾਰ ਅੱਗੇ ਲਗਾਈ ਗੁਹਾਰ। ਰਾਵੀ ਦਰਿਆ ਤੇ ਸਥਿਤ ਮਕੌੜਾ ਪੱਤਣ ਵਿੱਚੋਂ ਦਰਿਆ ਵਿੱਚੋਂ ਰੇਤ ਦੀ ਮਾਈਨਿੰਗ ਦੇ ਮਾਮਲੇ ਵਿੱਚ ਉਸ ਵੇਲੇ ਨਵਾਂ ਮੋੜ ਆਇਆ, ਜਦੋਂ ਕੁਝ ਹੜ੍ਹ ਪੀੜਤ ਕਿਸਾਨਾਂ ਨੇ ਮੀਡੀਆ ਸਾਹਮਣੇ ਆ ਕੇ ਦੱਸਿਆ ਕਿ ਉਹਨਾਂ ਦੀਆਂ ਜ਼ਮੀਨਾਂ ਦਰਿਆ ਵਹਾ ਕੇ ਲੈ ਗਿਆ ਹੈ। ਦਰਿਆ ਨੇ ਹੁਣ ਆਪਣਾ ਰੁਖ ਬਦਲ ਲਿਆ ਹੈ ਅਤੇ ਉਹਨਾਂ ਦੀਆਂ ਜ਼ਮੀਨਾਂ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ ਹਨ, ਜਿਨ੍ਹਾਂ ਵਿੱਚੋਂ ਉਹ ਰੇਤਾ ਕਢਵਾ ਰਹੇ ਸਨ, ਪਰ ਕੁਝ ਲੋਕਾਂ ਨੇ ਦਰਿਆ ਵਿੱਚੋਂ ਨਾਜਾਇਜ਼ ਮਾਈਨਿੰਗ ਦਾ ਝੂਠਾ ਦੋਸ਼ ਲਗਾਉਂਦੇ ਹੋਏ ਕੰਮ ਰੁਕਵਾ ਦਿੱਤਾ ਹੈ। ਕਿਸਾਨ ਬਲਜੀਤ ਸਿੰਘ ਸੈਣੀ ਅਤੇ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਨੇ ਜਿਸ ਦੇ ਖੇਤ ਉਸ ਦੀ ਰੇਤ ਮੁਹਿੰਮ ਦੇ ਤਹਿਤ ਬਹੁਤ ਵਧੀਆ ਮੁਹਿੰਮ ਸ਼ੁਰੂ ਕੀਤੀ ਹੈ। ਹੜ੍ਹ ਪੀੜਤ ਕਿਸਾਨਾਂ ਲਈ ਇਹ ਮੁਹਿੰਮ ਵਰਦਾਨ ਸਾਬਤ ਹੋ ਰਹੀ ਹੈ, ਕਿਉਂਕਿ ਦਰਿਆ ਕਿਨਾਰੇ ਸਥਿਤ ਖੇਤ ਦਰਿਆ ਵਿੱਚ ਮਿਲਣ ਕਾਰਨ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਹੈ ਅਤੇ ਜਿਨ੍ਹਾਂ ਕਿਸਾਨਾਂ ਦੇ ਖੇਤ ਦਰਿਆ ਵਹਾ ਕੇ ਲੈ ਗਿਆ ਹੈ, ਉਹ ਕਿਸਾਨ ਸਭ ਤੋਂ ਜ਼ਿਆਦਾ ਹੜ੍ਹ ਨਾਲ ਪ੍ਰਭਾਵਿਤ ਹੋਏ ਹਨ ਅਤੇ ਉਹਨਾਂ ਨੂੰ ਉੱਥੋਂ ਰੇਤ ਕੱਢਣ ਦੀ ਇਜਾਜ਼ਤ ਦਿੱਤੀ ਜਾਵੇ।
ਨੂੰ ਜਿਹੜੀ ਲੋਕਲ ਲੋਕ ਆ ਨਾ, ਉਹ ਕੰਮ ਨਹੀਂ ਕਰਨ ਦੇ ਆ ਜੀ। ਉਹ ਕਹੀ ਜਾ ਰਹੇ ਆ ਕਿ ਇਹ ਦਰਿਆ 'ਚ ਲੱਗਿਆ ਹੈ। ਦੇਖ ਲਓ ਤੁਸੀਂ ਕੈਮਰਾਮੈਨ ਸਾਹਿਬ, ਸਾਰੀ ਹੀ ਜਗ੍ਹਾ ਜਿਹੜੀ ਹੈਗੀ ਹੈ, ਇਹ ਸਾਰੀ ਜਗ੍ਹਾ ਇੱਥੇ ਘਸੂ ਪਿਆ ਹੈਗਾ ਕਮਾਦ ਦੇ ਵਿੱਚ। ਇਹ ਅਸੀਂ ਪੁੱਟਾਂਗੇ ਤੇ ਸਾਡਾ ਕੰਮ ਜਿਹੜੀ ਫਸਲ ਹੈ ਸਾਫ਼ ਹੋਏਗੀ, ਠੀਕ ਹੈ ਨਾ? ਔਰ ਜਿਹੜੀ ਪਬਲਿਕ ਇਹ ਰੌਲਾ ਪਾ ਰਹੀ ਹੈ ਨਾ, ਇਹਨਾਂ ਦਾ ਕਿਸੇ ਦਾ ਕੁਝ ਨਹੀਂ ਲੈਣਾ ਦੇਣਾ ਹੈਗਾ। ਇਹ ਲੋਕਲ ਸਰਪੰਚ ਹੈਗੇ ਨੇ, ਇਹ ਕੋਈ ਉੱਥੋਂ ਉੱਠ ਕੇ ਆਏ ਤਾਂ ਕੋਈ ਚਾਰ ਚਾਰ ਜਣੇ ਧਰਨਾ ਲਾ ਦਿੰਦੇ ਆ। ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਮਿਲ ਰਹੀ। ਇਹ ਜਿੱਦੇ ਜਾ ਕੇ ਡੀਸੀ ਸਾਹਿਬ ਦੇ ਪੇਸ਼, ਅਸੀਂ ਤੇ ਕਹਿੰਦੇ ਆ ਵੀ ਜਿਹੜੇ ਪਬਲਿਕ ਬੰਦੇ ਚਾਰ ਇਕੱਠੇ ਹੁੰਦੇ, ਡੀਸੀ ਸਾਹਿਬ ਉਹਨਾਂ ਨੂੰ ਵੀ ਉੱਥੇ ਬੁਲਾਵੇ, ਜਿਹੜੇ ਜ਼ਿਮੀਂਦਾਰ ਆ ਉਹਨਾਂ ਨੂੰ ਵੀ ਉੱਥੇ ਬੁਲਾਵੇ, ਫਿਰ ਇਹਨਾਂ ਨੂੰ ਪੁੱਛੇ ਵੀ ਇਹਨਾਂ ਦੀ ਜ਼ਮੀਨਾਂ ਹੈਗੀਆਂ ਇੱਥੇ ਕਿਸੇ ਦੀਆਂ। ਮੈਨੂੰ ਪਹਿਲੇ ਇਹ ਦੱਸੋ ਵੀ ਦਰਿਆ ਡੂੰਘੇ ਹੋਣ ਨਾਲ ਕਿਆ ਦਰਿਆ ਖਰਾਬ ਕਰਦਾ? ਜੇ ਦਰਿਆ ਡੂੰਘੇ ਹੋਏ ਹੁੰਦੇ ਤੇ ਕਦੀ ਇੰਨਾ ਨੁਕਸਾਨ ਵੀ ਨਾ ਹੁੰਦਾ ਸਾਡਾ। ਮਾਨ ਸਾਹਿਬ ਨੇ ਬਹੁਤ ਵਧੀਆ ਪਾਲਿਸੀ ਬਣਾਈ ਸੀ ਇਹ, ਪਰ ਕੁਝ ਲੋਕ ਇਸ ਤਰ੍ਹਾਂ ਦੇ ਹੈਗੇ ਜਿਹੜੇ ਥੱਲੇ ਉਹਨਾਂ ਦੀ ਪਾਲਿਸੀ ਨੂੰ, ਹੁਕਮ ਦੀ ਉਲੰਘਣਾ ਕਰ ਰਹੇ, ਉਹਨਾਂ ਦੀ ਗੱਲ ਨੂੰ ਨਹੀਂ ਸਹੀ ਮੰਨ ਰਹੇ। ਤੇ ਕੁਝ ਲੋਕ ਨੇ ਜਿਹੜੇ ਲੋਕ ਲੋਕਲ ਲੋਕ ਨੇ, ਜਿਹੜੇ ਵਿਚਾਰਿਆਂ ਦਾ ਰੋਜ਼ ਚੁੱਲ੍ਹਾ ਚੱਲਦਾ, ਰੇਤਾ ਇਹੀ ਕਮਾਉਣਗੇ, ਟਰਾਲੀ ਸੁੱਟ ਕੇ ਆਉਣਗੇ ਤੇ ਪੈਸੇ ਲੈ ਕੇ ਆਉਣਗੇ, ਆਪਣਾ ਘਰ ਦਾ ਪਰਿਵਾਰ ਦੀ ਸਾਰਿਆਂ ਦੀ ਦੇਖਭਾਲ ਕਰਨਗੇ। ਪਰ ਜਿਹੜੇ ਕੁਝ ਲੋਕ ਹੈ, ਉਹ ਪੋਲੀਟੀਕਲ ਬੰਦੇ ਹੈਗੇ ਨੇ, ਕਾਂਗਰਸੀ ਲੈਵਲ ਦੇ ਬੰਦੇ ਨੇ, ਉਹ ਪਹਿਲਾਂ ਉਹ ਕੰਮ ਚਲਾਉਂਦੇ ਸੀ ਇੱਥੇ, ਅੱਜ ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਕੰਮ ਨਹੀਂ ਚੱਲਣ ਦੇਣਾ। ਕੋਈ ਵੀ ਅਫਸਰਸ਼ਾਹੀ ਆਉਂਦਾ, ਉਹਨਾਂ ਦੀ ਗੱਲ ਸੁਣ ਕੇ ਉੱਥੋਂ ਬਾਹਰੋਂ ਬਾਹਰ ਹੀ ਵਾਪਸ। ਅਸੀਂ ਤੇ ਕਹਿੰਦੇ ਸਾਨੂੰ ਵੀ ਬੁਲਾਓ ਉੱਥੇ। ਕੋਈ ਪ੍ਰੈਸ ਰਿਪੋਰਟਰ ਆਉਂਦਾ, ਉਹ ਵੀ ਉਹਨਾਂ ਦੀ ਇਕੱਲੀ ਵਾਈਟ ਲੈ ਕੇ ਚਲਾ ਜਾਂਦਾ। ਦੋਨਾਂ ਪਾਰਟੀਆਂ ਨੂੰ ਹੀ ਬੁਲਾਉਣਾ ਚਾਹੀਦਾ ਉੱਥੇ, ਫੇਰ ਹੀ ਕਿਸੇ ਚੀਜ਼ ਦਾ ਸੋਲੂਸ਼ਨ ਲੱਗਦਾ। ਇਹ ਤੇ ਕੰਮ ਬਹੁਤ ਖਰਾਬ ਹੋ ਜਾਊਗਾ। ਜਿਸ ਤਰ੍ਹਾਂ ਇਹਨਾਂ ਨੇ ਧਰਨੇ ਦਿੱਤੇ ਆ, 5, 7, 10 ਦਿਨ ਤੱਕ ਅਸੀਂ ਵੀ ਸਾਰੇ ਜਣੇ ਕਿਸਾਨ ਇਕੱਠੇ ਹੋ ਕੇ ਧਰਨਾ ਦਾ, ਜਿਨ੍ਹਾਂ ਦੀ ਜ਼ਮੀਨਾਂ ਦਰਿਆਵਾਂ ਵਿੱਚ ਵਹਿ ਹੀ ਗਈਆਂ। ਮੇਰਾ ਘੱਟੋ ਘੱਟ 3-4 ਕਰੋੜ ਦਾ ਨੁਕਸਾਨ ਹੋ ਗਿਆ।
ਮੇਰੀ 14 ਕੁ ਏਕੜ ਜ਼ਮੀਨ ਖਰਾਬ ਹੋ ਗਈ ਆ। ਅਸੀਂ ਤੇ ਕਹਿੰਦੇ ਜੇ ਮਾਨ ਸਾਹਿਬ ਇਹ ਵੀਡੀਓ ਤਾਂ ਆਪਣੇ ਕੋਈ ਸਪੈਸ਼ਲ ਅਧਿਕਾਰੀ ਉੱਥੋਂ ਭੇਜ ਕੇ ਇਨਵੈਸਟੀਗੇਸ਼ਨ ਕਰਵਾਈ ਜਾਏ ਵੀ ਇਹ ਬੰਦਿਆਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ। ਦਰਿਆ ਵਿੱਚ ਜ਼ਮੀਨ ਆਈ ਆ, ਤੁਸੀਂ ਇੱਧਰ ਘੁਮਾ ਕੇ ਦੇਖ ਸਕਦੇ ਹੋ, ਸਾਰੀ ਹੀ ਜ਼ਮੀਨ ਸਪਰਾਂ ਤੋਂ ਪਾਰ ਚਲੀ ਗਈ ਹੈ ਮੇਰੀ। ਮੈਂ ਕਿਹਾ ਜੀ ਕਿਸਾਨ ਬਹੁਤ ਪਰੇਸ਼ਾਨ ਆ, ਪੁਲਿਸ ਪ੍ਰਸ਼ਾਸਨ ਕੋਈ ਵੀ ਲਾ ਲਓ ਤੁਸੀਂ, ਸਾਰਾ ਹੀ ਆਣ ਕੇ ਥ੍ਰੈਟ ਕਰਦੇ ਪਏ ਨੇ ਵੀ ਨਹੀਂ ਜੀ ਨਹੀਂ ਜੀ, ਇੱਥੋਂ ਨਾ ਪੁੱਟੋ, ਉੱਥੋਂ ਨਾ ਪੁੱਟੋ। ਸਾਨੂੰ ਤਾਂ ਸਮਝ ਨਹੀਂ ਆ ਰਹੀ ਵੀ ਹੋ ਕੀ ਰਿਹਾ ਏ। ਜ਼ਮੀਨਾਂ ਨਹੀਂ ਸਾਫ਼, ਸਾਡੀ ਜ਼ਮੀਨ ਸਾਫ਼। ਇਹ ਦੇਖੋ ਜੀ, ਇਹ ਆਰਮੀ ਹੈ, ਮੈਂ ਉਹਨਾਂ ਨੂੰ ਆਪਣੀ ਜ਼ਮੀਨ ਦੇ ਵਿੱਚੋਂ ਪੁਲ ਬਣਾਉਣ ਨੂੰ ਦਿੱਤਾ ਨਾ। ਇੱਥੇ ਹਜੂਰ ਸਾਹਿਬ ਤੋਂ ਬੇੜਾ ਹੈਗਾ, ਉਹ 3-4 ਸਾਲ ਮਹੀਨੇ ਤੋਂ ਸੇਵਾ ਕਰ ਰਹੇ ਆ। ਅਸੀਂ ਵੀ ਸਾਰੀ ਫੈਮਿਲੀ ਹੀ ਨਾਲ ਇਕੱਠੇ ਹੋ ਕੇ ਉਹਨਾਂ ਦਾ ਸਾਥ ਦੇ ਰਹੇ ਆ। ਇੱਥੇ ਕਦੀ ਕਿਸੇ ਦੀ ਗੱਡੀ ਫਸ ਜਾਂਦੀ ਹੈ, ਕੋਈ ਰਾਹ ਬਣਾ ਕੇ ਦੇ ਰਹੇ ਆ, ਪੂਰਾ ਆਪਣੇ ਜੇਸੀਬੀਆਂ ਲਾ ਕੇ ਆਪਣਾ ਹੀ ਰਾਹ ਤਿਆਰ ਕਰੇ ਕਰਨੇ ਆ। ਇੱਥੇ ਕਿਸੇ ਵੀ ਸਰਕਾਰ ਦਾ ਕੋਈ ਯੋਗਦਾਨ ਨਹੀਂ ਵਿੱਚ ਵੀ ਇਹ ਲੋਕੀ ਕਿੱਦਾਂ ਪਾਰ ਜਾ ਰਹੇ ਨੇ, ਕਿੱਦਾਂ ਆ ਰਹੇ ਨੇ। ਕੋਈ ਵੀ ਪੁੱਛ ਕੇ ਦੱਸੇ ਵੀ ਇੱਥੇ ਕੌਣ ਕਿਸ ਤਰ੍ਹਾਂ ਜਾ ਰਹੇ ਨੇ ਪਾਰ। ਬੇੜੇ ਵਾਲੇ ਬਾਬਾ ਜੀ ਵੀ ਨਾਲ ਹੀ ਆਏ ਦੇ ਨੇ ਸਾਡੇ ਸਾਰੇ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ 3 ਮਹੀਨੇ ਹੋ ਗਏ ਇੱਥੇ ਸੇਵਾ ਕਰਦੇ। ਠੀਕ ਹੈ ਜੀ, ਕੋਈ ਦੱਸੇ, ਕੋਈ ਪ੍ਰਸ਼ਾਸਨ ਦੱਸੇ, ਕੋਈ ਡੀਸੀ ਸਾਹਿਬ ਦੱਸਣ, ਕੋਈ ਵੀ ਮਹਿਕਮਾ ਦੱਸੇ ਵੀ ਅਸੀਂ ਇਹਨਾਂ ਲੋਕਾਂ ਲਈ, ਪਾਰ ਦੇ ਲੋਕਾਂ ਲਈ ਕੀ ਕੀਤਾ। ਜਦ ਕਿ ਬੇੜੇ ਵਾਲੇ ਬਾਬਾ ਜੀ ਔਰ ਮੈਂ ਪਰਸਨਲੀ ਆਪਣੀ ਜ਼ਮੀਨ ਦੇ ਵਿੱਚੋਂ ਰਾਹ ਬਣਾ ਕੇ ਫਿਰ ਉਹਨਾਂ ਨੂੰ ਰਾਹ ਕਰਕੇ ਆਰਮੀ ਨੂੰ ਵੀ ਪੁਲ ਬਣਾ ਰਹੇ ਆਰਜੀ ਤੌਰ ਤੇ, ਉਹਨਾਂ ਨੂੰ ਵੀ ਵਿੱਚੋਂ ਹੀ ਰਾਹ ਬਣਾ ਕੇ ਦਿੱਤਾ ਵੀ ਚਲੋ ਜੀ, ਦੇਸ਼ ਦਾ ਸੇਵਾ ਕਰ ਲਿਓ, ਸਾਡੇ ਥੋੜ੍ਹਾ ਕੰਮ ਕਰ ਰਹੇ ਨੇ ਆਰਮੀ ਵਾਲੇ, ਉਹ ਵਧੀਆ ਕੰਮ ਕਰ ਰਹੇ, ਉਹਨਾਂ ਨੇ ਪੁਲ ਬਣਾ ਕੇ ਹੁਣ ਉੱਧਰੋਂ ਸਟਾਰਟ ਕਰ ਦੇਣਾ। ਤੇ ਅਸੀਂ ਕਹਿੰਦੇ ਵੀ ਪਹਿਲਾਂ ਇਹ ਦੱਸੇ ਪ੍ਰਸ਼ਾਸਨ ਵੀ ਇਹਨਾਂ ਦਾ ਕੀ ਯੋਗਦਾਨ ਰਿਹਾ ਵਿੱਚ, ਇਹ ਪਬਲਿਕ ਦੇ ਲਈ ਕੀ ਕੀਤਾ ਉਹਨਾਂ ਨੇ ਇੱਧਰ। ਡੀਸੀ ਸਾਹਿਬ ਉਹਨਾਂ ਨੂੰ ਬਿਠਾਏ ਵੀ ਤੁਹਾਡਾ ਕੀ ਉੱਥੇ ਜ਼ਮੀਨ ਦੇ ਵਿੱਚ, ਦੱਸੋ ਵੀ ਤੁਹਾਡਾ ਉੱਧਰ ਕੀ ਹੈ। ਦਰਿਆ ਅਸੀਂ ਲੋਕਾਂ ਨੇ ਸਾਡੇ ਕਹਿਣ ਤੇ ਆਂਦਾ ਦਰਿਆ ਵੀ ਇੱਧਰਲੇ ਪਾਰਲੇ ਪਾਸੇ। ਤੁਸੀਂ ਦੇਖੋ ਵੀ ਜੇ ਗੱਜੂ ਜਗੀਰ ਚਲੇ ਜਾਓ ਤੁਸੀਂ, ਉੱਥੇ ਮਾਈਨਿੰਗ ਹੋਈ, ਉੱਥੇ ਇੱਕ ਵੀ ਪੈਸੇ ਦਾ ਜਿਹੜਾ ਨੁਕਸਾਨ ਨਹੀਂ ਹੋਇਆ, ਕਿਉਂਕਿ ਉੱਥੇ ਜਗ੍ਹਾ ਜਿਹੜੀ ਸਫਾਈ ਹੋ ਗਈ। ਜਦੋਂ ਤੱਕ ਤੁਸੀਂ ਕਿਸੇ ਚੀਜ਼ ਦੀ ਸਫਾਈ ਨਹੀਂ ਕਰੋਗੇ ਨਾ, ਉਹਨੂੰ ਗੰਦ ਪਾਣਾ ਹੀ ਪਾਣਾ। ਠੀਕ ਹੈ, ਜਿਹਦੀ ਵੀ ਸਫਾਈ ਹੋਈ ਹੁੰਦੀ, ਡੀਸਿਲਟਿੰਗ ਵਗੈਰਾ ਹੋਈ ਹੁੰਦੀ, ਇੰਨਾ ਨੁਕਸਾਨ ਨਾ ਹੁੰਦਾ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਆਹ ਮੇਰਾ ਵੀਰ ਆ, ਵੱਡਾ ਬ੍ਰਦਰ ਆ ਮੇਰਾ। ਸਾਡੇ ਖੇਤ 'ਚ ਨਾ ਇੱਕ ਹੜ੍ਹ ਜਿਹੜਾ ਆਇਆ ਨਾ, ਉਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਚਾਰ ਚੁਫੇਰੇ ਝਾਤੀ ਮਾਰ ਕੇ ਦੇ। ਕੁਝ ਖੇਤ ਸਾਡੇ ਜਿਹੜੇ ਆ ਦਰਿਆ ਦੇ ਵਿੱਚ ਵਹਿ ਗਏ ਆ। ਦਰਿਆ ਦੇ ਵਿੱਚ ਖੇਤ ਕੁਝ ਵਹਿ ਗਏ, 14-15 ਖੇਤ ਜਿਹੜੇ ਸਾਡੇ ਦਰਿਆ ਦੇ ਵਿੱਚ ਵਹਿ ਗਏ। ਬਾਕੀ ਜਿਹੜੇ ਖੇਤ ਬਚੇ ਆ, ਉਹਨਾਂ ਵਿੱਚ ਰੇਤਾ, ਕੱਸੂ, ਮਿੱਟੀ ਇੰਨੀ ਚੜ੍ਹ ਗਈ ਆ। ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਮਾਨ ਸਾਹਿਬ ਨੇ ਕੀਤਾ, ਜਿਹੜਾ ਨੇ ਕਿਹਾ ਜਿਸ ਕੀ ਖੇਤ ਉਸ ਕੀ ਰੇਤ। ਬਹੁਤ ਵਧੀਆ ਉਪਰਾਲਾ ਨੇ ਬਿੱਲ ਪਾਸ ਕੀਤਾ ਵੀ ਕਿਸਾਨ ਜੋ ਆਪਣੀ ਖੇਤ ਚੋਂ ਰੇਤ ਕਢਵਾ ਸਕਦਾ ਹੈ, ਆਪਣੇ ਖੇਤ ਦੀ ਸਫਾਈ ਕਰਾ ਕੇ ਖੇਤ 'ਚ ਆਪਣੀ ਫਸਲ ਦੁਬਾਰਾ ਪੈਦਾਵਾਰ ਕਰ ਸਕਦਾ ਹੈ। ਉਸ ਦੇ ਤਹਿਤ ਅਸੀਂ ਖੁਦ ਕੇ, ਸਾਡੇ ਕੋਲ ਤਾਂ ਇੰਨਾ ਸਰਮਾਇਆ ਨਹੀਂ ਹੈਗਾ ਵੀ ਅਸੀਂ ਆਪਣੀਆਂ ਜੇਸੀਬੀਆਂ ਮਸ਼ੀਨਾਂ ਜਾਂ ਮਸ਼ੀਨਾਂ ਖਰੀਦ ਕੇ ਜਾਂ ਟਰਾਲੀਆਂ ਖਰੀਦ ਕੇ, ਟਰੱਕ ਖਰੀਦ ਕੇ ਅਸੀਂ ਰੇਤ ਬਾਹਰ ਕਢਵਾ ਸਕੀਏ। ਉਹਦੇ ਤਹਿਤ ਅਸੀਂ ਕਿਸੇ ਵੀਰ ਨਾਲ ਗੱਲ ਕੀਤੀ ਵੀ ਸਾਡਾ ਖੇਤ ਸਾਫ਼ ਕਰ ਦੇ, ਕੁਝ ਨਾ ਕੁਝ ਜੋ ਤੇਰਾ ਸਰਦਾ ਬਣਦਾ ਸਾਨੂੰ ਖਰਚਾ ਪਾਣੀ, ਤੇਲ ਪਾਣੀ ਦੇ ਦੇ, ਅੱਗੋਂ ਅਸੀਂ ਫਸਲ ਬੀਜ ਸਕੀਏ। ਉਹਦੇ ਤਹਿਤ ਅਸੀਂ ਕੰਮ ਚਾਲੂ ਕਰਵਾ ਰਹੇ ਸਾਂ। ਪਿੰਡਾਂ ਦੇ ਲੋਕਾਂ ਨੇ ਧਰਨਾ ਲਗਾ ਕੇ ਤੇ ਸਾਡਾ ਇਹ ਕੰਮ ਬੰਦ ਕਰਵਾ ਦਿੱਤਾ। ਅਸੀਂ ਸਰਕਾਰ ਅੱਗੇ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਸਰਕਾਰ ਆ ਕੇ ਇੱਥੇ ਆਪਣਾ ਕੋਈ ਨੁਮਾਇੰਦਾ ਭੇਜੇ, ਆ ਕੇ ਮੌਕਾ ਦੇਖੇ ਵੀ ਅਸੀਂ ਦਰਿਆ 'ਚੋਂ ਮਾਈਨਿੰਗ ਕਰ ਰਹੇ ਹਾਂ ਜਾਂ ਆਪਣੇ ਖੇਤ 'ਚੋਂ ਕਰ ਰਹੇ ਹਾਂ। ਜੋ ਸਰਕਾਰ ਨੇ ਬੋਲਿਆ ਕੰਮ ਤੇ ਅਸੀਂ ਉਹ ਕਰ ਰਹੇ ਹਾਂ। ਇਸ ਕਰਕੇ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਡੀਸੀ ਸਾਹਿਬ ਅੱਗੇ ਬੇਨਤੀ ਆ ਵੀ ਜੇ ਲੋਕਲ ਲੋਕ ਜੋ ਧਰਨਾ ਲਗਾ ਰਹੇ ਨੇ, ਉਹਨਾਂ ਨੂੰ ਟੇਬਲ ਟਾਕ ਤੇ ਬਿਠਾਇਆ ਜਾਏ ਤੇ ਸਾਡੇ ਤੇ ਉਹਨਾਂ ਦੀ ਗੱਲ ਸੁਣੀ ਜਾਏ ਵੀ ਇੱਥੇ ਕਿਹਦਾ ਖੇਤ ਆ, ਕਿਹਦਾ ਖਰਾਬ ਹੋਇਆ ਆ। ਜਿਹਦਾ ਖਰਾਬ ਹੋਇਆ ਉਹਨੂੰ ਰੇਤਾ ਮਿੱਟੀ ਕੱਢਣ ਦੀ ਜੋ ਹੈ ਪਰਮਿਸ਼ਨ ਦਿੱਤੀ ਜਾਏ।
ਇਸ ਕਰਕੇ ਮੈਂ ਸਰਕਾਰ ਅੱਗੇ ਪੁਰਜ਼ੋਰ ਅਪੀਲ ਕਰਦਾ, ਹੱਥ ਜੋੜ ਕੇ ਅਪੀਲ ਕਰਦਾ ਕਿ ਸਾਨੂੰ ਆਉਣ ਵਾਲੀ ਫਸਲ ਬੀਜਣ ਵਾਸਤੇ ਪੂਰੇ ਜ਼ੋਰਾਂ 'ਚ ਕੰਮ ਇੱਥੇ ਚੱਲੇਗਾ ਤਾਂ ਅਸੀਂ ਆਉਣ ਵਾਲੀ ਫਸਲ ਬੀਜਾਂਗੇ, ਕਿਉਂਕਿ ਉੱਜੜ ਤੇ ਅਸੀਂ ਪਹਿਲਾਂ ਹੀ ਗਏ ਆ। ਗੰਨਾ ਖਤਮ ਹੋ ਗਿਆ, ਖੇਤ ਖਤਮ ਹੋ ਗਏ, ਜੇ ਝੋਨਾ ਲਗਾਇਆ ਸੀ ਉਹ ਖਤਮ ਹੋ ਗਿਆ, ਦਰਖਤ ਖਤਮ ਹੋ ਗਏ, ਪਪੂਲਰ ਲਗਾਇਆ ਸੀ ਉਹ ਮੁੱਕ ਗਿਆ। ਇਸ ਕਰਕੇ ਮੈਂ ਬੇਨਤੀ ਕਰਦਾ ਸਰਕਾਰ ਅੱਗੇ, ਡੀਸੀ ਸਾਹਿਬ ਅੱਗੇ ਬੇਨਤੀ ਕਰਦਾ, ਇਹਨੂੰ ਲਾਈਟਲੀ ਨਾ ਲਿਆ ਜਾਏ। ਇੱਕ ਦੋ ਦਿਨ 'ਚ ਇਹਦਾ ਜੋ ਵੀ ਡਿਸੀਜਨ ਲੈਣਾ ਲੈ ਕੇ ਸਾਨੂੰ ਪਰਮਿਸ਼ਨ ਦਿੱਤੀ ਜਾਏ ਵੀ ਅਸੀਂ ਆਪਣੇ ਖੇਤ ਦੀ ਸਫਾਈ ਕਰਾ ਕੇ ਆਉਣ ਵਾਲੀ ਕਣਕ ਦੀ ਫਸਲ ਜਿਹੜੀ ਹੈ ਟਾਈਮ ਤੋਂ ਟਾਈਮ ਬੀਜ ਸਕੀਏ, ਕਿਉਂਕਿ ਸਮਾਂ ਬਹੁਤ ਸੀਮਤ ਆ ਕਣਕ ਦੇ ਵਿੱਚ ਹੁੰਦਾ ਹੈ। ਇਸ ਕਰਕੇ ਅਪੀਲ ਕਰਦਾ। ਧੰਨਵਾਦ ਪੰਜਾਬ ਸਰਕਾਰ ਦਾ, ਡੀਸੀ ਸਾਹਿਬ ਦਾ ਵੀ। Thank you ਜੀ।